1 ਸਾਲ ਹੋਇਆ ਨਹੀਂ ਸਾਰੇ ਚੱਲ ਗਏ ਕਿ ਸਾਡਾ ਪੰਥ ਹੈ ਸਾਡਾ ਪੰਥ ਹੈ ਮੈਂ ਪੁੱਛਣਾ ਚਾਹੁੰਦਾ ਇੱਕ ਹੋਰ ਕੋਈ ਜਾਣਦਾ ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ ਦੇਖੋ ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਆ ਕਰਨਾ ਚਾਹੀਦਾ ਹੈ ਨਸ਼ੇ ਦੇ ਖਿਲਾਫ ਕਰਨਾ ਚਾਹੀਦਾ ਹੈ ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ ਕਹਿੰਦੇ ਤੁਸੀਂ ਸਤਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸਤਿਧਾਨ ਮੰਨ ਲਾ ਕੇ ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ آج سوال میں پوچھنا چاہنا میں سارا پوچھنا چاہنا کہ ایک سال پہلے پائی صاحب ایک سال پہلے چولا پایا سی بال سی ایک سال پہلے جینا پاؤں سی شکتہ پاؤ سی ਫੋਟੋ ਪਾ ਦੇਖ ਲੋ ਤੁਸੀਂ ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ ਪੰਜਾਬ ਵਿੱਚ ਕਿਸੇ ਨੂੰ ਪੁੱਛ ਲੋ ਕਿਤੇ ਸਾਨੂੰ ਪਤਾ ਨਹੀਂ ਆ ਜੀ ਆ ਜਾ ਹੱਸਦੀ ਆਉਂਦੇ ਆ ਸੜਲੀ ਵਾਲ ਕੱਟੇ ਆ ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ ਪਗੜੀ ਵੀ ਆ ਜਾਂਦੀ ਹੈ ਚੋਲਾ ਵੀ ਆ ਜਾਂਦਾ ਹੈ ਗਾਤਰਾ ਵੀ ਤੋ ਆ ਜਾਂਦਾ ਹੈ ਉਦੋਂ ਮਤ ਖਾਲਸਪੰਧ ਦਾ ਨਾਰਾ ਵੀ ਲੱਗ ਲੱਗ ਜਾਂਦਾ ਹੈ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ 1600 ਸਾਲ ਕੱਟਣ ਵਾਲੀ ਕਾਲੀ ਲੀਡਰਸ਼ਿਪ ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ ਵਿਰਸਾ ਸਿੰਘ ਮਲਡੋ ਮਲਾ ਕਿੰਨੇ ਸਾਲ ਰਿਹਾ ਐਨਐਸਐਜ ਕਹਿੰਦੇ ਪੰਥਕ ਨਹੀਂ ਹੈ ਪੰਥੂ ਹੈ ਆਧ ਪੰਥ ਹੀ ਨਹੀਂ ਆ ਬੀਬੀ ਜੀ ਦੇਖੋ 34 ਸਾਲ 34 ਸਾਲ ਆਪਣੀ ਭੈਣ ਘਰੇ ਰਹਿ ਗਈ ਇਹਨੂੰ ਛਡਾਉਣ ਵਾਸਤੇ ਕਹਿੰਦੇ ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ ਇਹਨਾਂ ਨੂੰ ਛਡਾਉਣ ਵਾਸਤੇ ਨਹੀਂ ਆਪਣੇ ਆਪ ਛਡਾਉਣ ਵਾਸਤੇ ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਛਡਾਉਣ ਵਾਸਤੇ ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛਡਾਉਣ ਵਾਸਤੇ ਫਿਰ ਲੜਾਈ ਕੀ ਦੀ ਹੈ ਹੁਣ ਥੋੜੀ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ ਤੁਸੀਂ ਉਹਦੇ ਤੇ ਭਰੋਸਾ ਰੱਖੋ ਅਸੀਂ ਕਿਹਾ ਸੀ ਜੀ ਬੀ ਜੀ ਪੀ ਨੂੰ ਕਿ ਭਾਈ ਸਾਹਿਬ ਨੂੰ ਦਿਬਰੂਗੋੜ ਜੇਲ੍ਹ ਕਿਉਂ ਰੱਖਿਆ ਅਸੀਂ ਐਨਐਸਓ ਦੇ ਖਿਲਾਫ ਅਕਾਲੀ ਦਲ ਮੈਂ ਬਿਆਨ ਦਿੱਤਾ ਸੀ ਅਸੀਂ ਕਿਹਾ ਸੀ ਤੁਸੀਂ ਫੜੀ ਲਿਆ ਪੰਜਾਬ ਦੀ ਜੇਲ੍ਹ 'ਚ ਲਿਆ ਅਸੀਂ ਲੜਨਾ ਸੀ ਅਸੀਂ ਬੰਦੀ ਸਿੱਕਾ ਨਹੀਂ ਤੁਸੀਂ ਹਰਿ ਸਿਮਰਤ ਕੋਲ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਦਊਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਗਣਾ ਦੇ ਦਿਓ ਦੂਜੀ ਗੱਲ ਤੇ ਤੁਹਾਨੂੰ ਕੁਛ ਨਾ ਚੋਣਾ ਹੈ ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜਿਲ੍ਹੇ ਚ ਗਏ ਆ ਬਹੁਤ ਹੋਣੇ ਆ ਜਦੋਂ ਤੁਹਾਨੂੰ ਉਹਦਾ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਕਾਲੀ ਬਾਪੂ ਜੀ ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ ਪੁਲਿਸ ਆਉਂਦੀ ਸੀ ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ ਕਾ ਮੈਂ ਜਖਾਰ ਸਾਹਿਬ ਜੀ ਕੋਈ ਸ਼ੋ ਆ ਆਪ ਨੂੰ ਕਹਿਜੋ ਬਾੜ ਦੇ ਕਹਿ ਦਿਓ ਗੂੰਜੂ ਉੱਥੇ ਗੂੰਜੂ ਤਗੜਾ ਗਏ ਗੂੰਜੂ ਕਾ ਕੇ ਸਿਮਟੀ ਕੋਦੀ ਬੜੇ ਸਣ ਹਾ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆਪਣੇ ਮੁੰਡਿਆਂ ਨੂੰ ਤਾਂ ਪੜਾ ਲੜਨਾ ਪਊਗਾ ਇਹ ਕਰਨਾ ਪਊਗਾ ਜਦੋਂ ਪਤਾ ਲੱਗਿਆ ਰਾਜ ਪੁਲਿਸ ਘੇਰਾ ਪੈ ਗਿਆ ਗੱਡੀ ਬਦਲ ਕੇ ਭੱਜ ਕੇ 15 20 ਦਿਨ ਗਾਇਬ ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸੀ ਜਿਹੜੇ ਥਾਣੇ ਵੱਜਦੇ ਹੀ ਫੜੋ ਸਾਨੂੰ ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ 4 ਸਾਲ ਰੱਖਣਗੇ ਕੋਇੰਬਟੂਰ ਜੇਲ ਹੈ ਤਾਮਿਲਨਾਡੂ 3 ਸਾਲ ਬਾਦਲ ਸਾਹਿਬ ਨੂੰ ਰੱਖਿਆ ਸਾਨੂੰ 6 6 ਮਹੀਨੇ ਮਿਲ ਨਹੀਂ ਦਿੰਦੇ ਸੀ 6 6 ਮਹੀਨੇ ਮੈਨੂੰ ਯਾਦ ਆ ਮੈਂ ਤੇ ਆਪਣੇ ਮਾਦਰ ਮਦਰ ਉਹਨਾਂ ਨਾਲ ਮਿਲ ਗਿਆ ਕੰਪਿਊਟਰ ਦੇ ਇਲਾਕੇ ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ ਪੁਲਿਸ ਆਉਂਦੀ ਸੀ ਸਾਨੂੰ ਘਰੋਂ ਕੱਢ ਦਿੰਦੀ ਸੀ ਕਹਿੰਦਾ ਯਾਤ ਅਤਵਾਦੀ ਆ ਗਈ ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹ ਨਹੀਂ ਦਿੰਦਾ ਸੀ ਫਿਰ ਜੋਰਜ ਫਰਨੈਂਡਸ ਉਦੋਂ ਜਨਤਾ ਪਾਰਟੀ ਸੀ ਜੋਰਜ ਫਰਨੈਂਡਸ ਉਥੋਂ ਦਾ ਲੀਡਰ ਸੀ ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਟੈਲੀਫੋਨ ਕੀਤਾ ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ ਕੋਈ ਗੱਡੀ ਨਹੀਂ ਦਿੰਦਾ ਉਹਨੇ ਆਪਣੇ ਵਰਕਰ ਨੂੰ ਟੈਲਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ ਦੀ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ ਤੇ ਜਦੋਂ ਮੌਕਾ ਮਿਲਦਾ ਸੀ ਇੱਕ ਬੰਦਾ ਮੈਂ ਬੈਠਾ ਮੇਰੀ ਮਾਤਾ ਜੀ ਬੈਠੇ ਐ ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ ਕਿਥੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ ਚ ਗੱਲ ਕਰੋ 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨੇ ਬਾਅਦ ਕਿ ਅੰਗਰੇਜ਼ੀ ਚ ਗੱਲ ਕਰੋ ਮੈਂ ਕਿਹਾ ਸੀ ਤਾਂ ਪੰਜਾਬੀ ਕਿੰਨੀ ਸਾਨੂੰ ਸਮਝ ਨਹੀਂ ਆਉਂਦੀ ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ ਆਪਾਂ ਹਲੇ ਵੀ ਨਹੀਂ ਸਮਝੇ ਹੁਣ ਇੱਕਦ ਦੱਸੋ ਤੁਸੀਂ ਜੇ ਵਕੀਲ ਕਰੋਗੇ ਆਪਣਾ ਕਿਹੜਾ ਕਰੋਗੇ ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਦਾ ਵਕੀਲ ਕਰੂਗਾ ہوں دا صاحب کا وکیل کون ہے راج دے برنالا گوگل کر لو مالوہ زوندہ ارسل دا پرچارک ہے جی حلے بھی نہیں آپ پاس سوچو آنگے میں خلاف نہیں بول رہا میں کہلے سوچن واسطے کہہ رہے ہیں کوئی گل نہیں جانتے ہیں ਮੈਂ ਜਿਹੜਾ ਮੈਂ ਕਹਿ ਰਿਹਾ ਮੈਂ ਸੋਚਣ ਵਾਸਤੇ ਕਹਿ ਰਿਹਾ ਕਿਉਂਕਿ ਜਿਹੜਾ ਹੁੰਦਾ ਆਪਾਂ ਸਮਝਦੇ ਨੇ ਕਿ ਕੋਈ ਚੋਲਾ ਪਾ ਲੈ ਹੁਣ ਆਹ ਦਾਦੂ ਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂ ਵਾਲ ਮੰਡ ਨਹੀਂ ਕੀਤਾ ਸੀ ਨਾ ਆਹ ਕੀ ਬਿਆਦਬੀ ਅਕਾਲੀ ਦਲ ਨੇ ਕੀਤੀ ਹੈ ਬਿਆਦਬੀ ਅਕਾਲੀ ਦਲ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਤੁਸੀਂ ਮੇਰੇ ਘਰੇ ਚਲ ਜਾਓ ਬਾਦਲਪਿੰਡ ਜਾਂ ਚੰਡੀਗੜ੍ਹ ਬ੍ਰੋਮਾਰ ਦਾ ਪ੍ਰਕਾਸ਼ ਹੈ ਮੱਥਾ ਟੇਕਣ ਤੋਂ ਬਗੈਰ ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ ਤੇ ਸਾਨੂੰ ਕਹਿੰਦੇ ਅਸੀਂ ਬੇਦਬੀ ਕਰਾਈ ਹੈ ਅਕਾਲ ਪੁਛ ਕਿਉਂਗੀ ਇਹ ਏਜੰਸੀਆਂ ਦਾ ਕੰਮ ਹੈ ਏਜੰਸੀਆਂ ਉਹ ਖੜਾ ਕਰਦੀਆਂ ਅਕਾਲੀ ਦਰ ਨੂੰ ਕਮਜ਼ੋਰ ਕਰਨ ਵਾਸਤੇ ਜੇ ਨਹੀਂ ਸਮਝਾਂਗੇ ਨੁਕਸਾਨ ਆਪਣਾ ਹੀ ਹੋਣਾ ਹੈ ਜੇ ਕੋਈ ਬੰਦਾ ਏਜੰਸੀ ਦੀ سپورਟ ਨਾ ਹੋਏ ਕਾਗਜ਼ ਨਹੀਂ ਦਾਖਲ ਹੋ ਸਕਦਾ ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸ ਰਿਹਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈ ਆਪਣਾ ਉਹ 10 15 ਸਾਲ ਆਪਾਂ ਮੁੰਡੇ ਵੀ ਮਰਵਾ ਲਏ ਆਪਣੇ ਪਰਿਵਾਰ ਵੀ ਮਰਵਾ ਲਏ ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕੀ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆਂ ਫਿਰ ਤੋਂ ਮਰਵਾਉਣੇ ਚਾਹੁੰਦੇ ਆਂ ਸਾਰਾ ਕੁਝ ਕਰਨਾ ਚਾਹੁੰਦੇ ਆਂ ਕੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਸੋ ਮੈਂ ਜਿਹੜੀ ਬੇਨਤੀ ਕਰਨਾ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ ਗੁੜਕਾ ਸਾਹਿਬ ਦੀ ਝੂਠੀ ਸੌਂਹ ਗਾਦੀ ਸਾਰਿਆਂ ਨੇ ਕਿਹਾ ਜੀ ਮਗਰ ਲੱਗ ਪੁਏ ਤੇ ਡੱਕਾ ਨਹੀਂ ਤੋੜਿਆ 5 ਸਾਲ ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ ਕੁਛ ਨਹੀਂ ਕੀਤਾ ਇਹਨੇ ਪਰ ਨਹੀਂ ਨਹੀਂ ਇਹਨੇ ਗੁਰਕਾ ਸਾਡੀ ਸੌਂਖ ਖਾਲੀ ਜੇ ਝੂਠੀ ਸੌਂਖ ਖਾ ਲੰਦਾ ਜਿਹੜੀ ਪਾਰਟੀ ਟੈਂਕਾ ਤੋਂ ਕੋਈ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਆ ਪਰ ਉਹਨੂੰ ਊਟਾ ਪਾਈ ਜੰਨੇ ਆ ਫਿਰ ਆਪਣੇ ਖੂਨ ਛੋਕ ਹੀ ਗਿਆ ਉਹਦੇ ਬਾਅਦ ਫਿਰ ਤੋਂ ਆਇਆ ਭਗਵੰਤ ਮਾਨ ਝਾੜੂ ਵਾਲੇ ਕੰਧਾਂ ਦੇ ਲਿੰਕਾ ਇੱਕ ਮੌਕਾ ਝਾੜੂ ਦੇ ਦੋ ਸਾਰੇ ਕੌਮ ਨੇ ਝਾੜੂ ਝਾੜੂ ਕਰਤਾ ਤੇ ਹੁਣ ਕੀ ਪੁਛਤਾਈ ਜੰਨੇ ਆ ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ ਮੈਂ ਰੋਪੜ ਪੰਜਾਬ ਚੋਂ ਯਾਤਰਾ ਸ਼ਹਿਰ ਚੋਂ ਪਰਿਆ ਸੀ ਇੱਕ ਗਰੀਬ ਬੰਦਾ 3 ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ 3 ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ ਮੈਂ ਜਿਵੇਂ ਯਾਤਰਾ ਕਰ ਰਿਹਾ ਹੱਥ ਜੋੜੇ ਉਹਨੇ ਮੈਨੂੰ ਹੱਥ ਜੋੜਾ ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ 3 ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ ਮੈਨੂੰ ਕਿਹ ਪਤਾ ਨਹੀਂ ਕੋਈ ਕੰਮ ਕੁੰਮ ਹੋਣਾ ਹੈ ਜਾਂ ਕੁਝ ਹੋਣਾ ਹੈ ਆਪਣੀ ਜੇਬ 'ਚੋਂ 20 ਰੁਪਏ ਗੱਡੇ ਉਹਨੇ ਗਰੀਬ ਬੰਦਾ ਕਹਿੰਦੇ ਜੀ ਮੈਂ ਪੂਰੇ ਦੇਂਦੇ ਆ 20 ਰੁਪਏ ਕਮਾਏ ਆ ਮੈਂ ਤੁਹਾਨੂੰ ਦੇਣਾ ਚਾਹਣਾ ਸਾਡੇ ਪੰਜਾਬ ਨੂੰ ਬਚਾ ਲਓ ਸਾਡੂੰ ਬੁਰਾ ਹਾਲ ਕਰਤਾ ਝਾੜੂ ਵਾਲੇ ਨੇ ਆ ਉਹਦੇ ਲਫ਼ਜ਼ਾ 20 ਰੁਪਏ ਦੇਖੋ ਜਜ਼ਬਾ ਹੁਣ ਝਾੜੂ ਵਾਲੇ ਨੇ ਕੀਤਾ ਕੀ ਆ ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ ਤੁਸੀਂ ਜਿਆਦਾ ਟਾਈਮ ਨਾ ਲਈ ਆਪਾਂ 50 ਸਾਲ ਪਿਛਲੇ ਪਿਛਲੇ 50 ਸਾਲ ਦਾ ਹਿਸਾਬ ਲੈ ਲਈਏ ਪਿਛਲੇ 50 ਸਾਲ ਚ 22 ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ 15-12 ਸਾਲ ਰਾਸ਼ਪਤਰੀ ਰਾਜ ਰਿਹਾ ਗਵਨਰਨ ਰਾਜ ਤਵਾਦ ਦਾ ਟਾਈਮ ਸੀ ਉਹਦੇ ਬਾਕੀ ਸਮਾਂ ਆ ਕਾਂਗਰਸ ਦੇ ਰਾਜ ਰਿਹਾ ਮੈਂ ਹੁਣ ਤੁਹਾਨੂੰ ਸਵਾਲ ਕਿਸਾਨਾਂ ਸਾਰੇ ਕਿਸਾਨ ਬੈਠੇ ਆ ਤੁਹਾਨੂੰ ਪੁੱਛਣਾ ਚਾਹਣਾ ਹੈ 15 ਲੱਖ ਕਿਊਬਲ ਕਨੈਕਸ਼ਨ ਪੰਜਾਬ ਦੇ ਹੈ 13 ਲੱਖ ਕਾਲੀ ਸਰਕਾਰ ਨੇ ਦਿੱਤੀ ਹੈ ਸਾਡੇ 13 ਲੱਖ ਜਿਹੜਾ ਟਿਊਬਵਲ ਪਾਣੀ ਲਾਉਣੇ ਉਹ ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ ਜਿਹੜਾ ਟਰੈਕਟਰ ਚਲਾਉਣੇ ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ ਬਾਦਲ ਸਾਹਿਬ ਨੇ ਮਾਫ ਕੀਤਾ ਹੈ ਜਿਹੜੀਆਂ ਨਹਿਰਾਂ ਤੇ ਕਸੀਆਂ ਜੂ ਪਾਣੀ ਆਉਂਦਾ ਸਾਰੀਆਂ ਬਾਦਲ ਸਾਹਿਬ ਨੇ ਬਣਾਈ ਜਿਹੜੀਆਂ ਮੰਡੀਆਂ ਜਾ ਕੇ ਤੁਸੀਂ ਫਸਲ ਵੇਚਦੇ ਹੋ ਪਿੰਡਾਂ 'ਚ ਉਹ ਬਾਦਲ ਸਾਹਿਬ ਨੇ ਬਣਾਈਆਂ ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ ਅੰਡਰਗ੍ਰਾਉਂਡ ਪਾਈਪ ਸਿਸਟਮ ਸਾਹਿਬ ਨੇ ਬਣਾਇਆ ਤੇ ਫਿਰ ਕੌਣਾ ਖਸਾਂ ਦੀ ਆਵਾਜ਼ ਕੌਣ ਹੈ ਤੁਹਾਡੀ ਆਵਾਜ਼ ਜਿਹੜਾ ਹੁੰਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਆ ਜਾਂ ਮੈਂ ਦੂਜੇ ਦਿਨ ਉਹਨਾਂ ਨੇ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ ਕਾਲੀ ਦਲ ਨੂੰ ਖਤਮ ਕਰੋ ਜਿਹੜਾ ਫਸਾਉਂਦੇ ਹੋ ਕਿਉਂਕਿ ਉਹਨੂੰ ਪਤਾ ਹੈ ਖਾਲਸਾ ਪੰਥ ਕੌਮ ਦੀ ਫੌਜ ਹੈ ਹੁਣੇ ਮੇਰੇ ਗਰੀਬ ਭਰਾ ਬੈਠੇ ਆ ਆਟਾ ਦਾਲ ਦੇਣ ਵਾਲਾ, ਕਾਲੀ ਦਲ ਸ਼ਗਨ ਦੇਣ ਵਾਲਾ, ਕਾਲੀ ਦਲ ਪੈਨਸ਼ਨ ਦੇਣ ਵਾਲਾ, ਕਾਲੀ ਦਲ ਐਕਸੀ ਸਕਾਲਰਸ਼ਿਪ ਦੇਣ ਵਾਲਾ, ਲੜਕੀਆਂ ਨੂੰ ਸਾਈਕਲ 11ਵੀਂ ਦੀ ਬਾਰੀ ਨੂੰ ਦੇਣ ਵਾਲਾ ਕਾਲੀ ਦਲ, ਸਰਕਾਰੀ ਹਸਪਤਲਾਂ ਵਿੱਚ ਮੁਫਤ ਦਵਾਈ ਖਾਣਾ ਖੋਲਣ ਵਾਲਾ ਕਾਲੀ ਦਲ। ਹੁਣ ਸਾਰੇ ਬੰਦ ਹੈ। ਕੋਈ ਟੋਲਾ ਬੰਦ ਹੈ। ਬਦਲਾਅ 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 ਜਿਹੜਾ ਹੁੰਦਾ ਬਦਲਾਅ। ਅੱਜ ਹੀ ਦੇਖ ਲਓ। ਸੜਕਾਂ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪਠਾਨਕੋਟ ਚਲੇ ਜਾਓ ਜਲੰਧਰ ਚਲੇ ਜਾਓ ਬਠਿੰਡੇ ਚਲੇ ਜਾਓ ਹੁਣ ਦੇਖੋ ਸੜਕਾਂ ਕਿਹੜੀਆਂ ਬਣਾਤੀਆਂ ਪਹਿਲੇ ਕਿਤੇ ਬੜੀਆਂ ਆਹ ਕਿਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ ਗਰਮੀਆਂ ਸੋਨੋ 8-8 ਘੰਟੇ ਤੇ ਕੱਟ ਲੱਗਦੇ ਹੁੰਦੇ ਸੀ ਆ ਬਿਜਲੀ ਪੂਰੇ ਕਰਨ ਵਾਲਾ ਕਾਲੀਦਲ ਹੈ ਜਿੰਨੇ ਥਰਮਲ ਪਲਾਂਟ ਪੰਜਾਬ ਬਣਾਇਆ ਕਾਲੀਦਲ ਨੇ ਬਣਾਇਆ ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਕਾਲੀਦਲ ਨੇ ਬਣਾਏ ਆ پاویں امرتسر ائرپورٹ ہے انٹرنیشنل موہالی انٹرنیشنل ایئرپورٹ ہے اپنا بٹنڈا جلنپورٹ سارے ایک نشانی کانگریس دی جھاڑو والے کی نشانی ہے ہی نہیں جی سیوا کرنا اکالی دل تھوڑی بان نا کالی دل تھوٹی لڑائی لڑنا نا کالی دل پھر اپنا کالی دل نا کیوں نہیں کھڑتے آ دس سال تھوڑے خراب ہوگے گئے دس سال ਜਿਹੜਾ 20 ਸਾਲ ਦਾ ਮੁੰਡਾ ਸੀ 30 ਸਾਲ ਦਾ ਹੋ ਗਿਆ 40 ਸਾਲ ਆਲਾ 50 ਸਾਲ ਦਾ ਹੋ ਗਿਆ ਆਪਾਂ ਇੱਕ ਮੋੜ ਪਾ ਗਏ ਆਪਾਂ ਆਪਣੇ 5 ਸਾਲ ਖਰਾਬ ਕਰਦਨੇ ਆਪਣੇ ਤੋਂ ਸਿਆਣੇ ਗੁਜਰਾਤੀ ਹੈ ਗੁਜਰਾਤ ਜਾ ਕੇ ਦੇਖੋ 35 ਸਾਲ ਹੋ ਗਏ ਲਗਾਤਾਰ ਬੀਜੇਪੀ ਦੀ ਸਰਕਾਰ ਬੰਦ ਨਹੀਂ ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਤਾਂ ਸਾਰਾ ਮੋਦੀ ਦੇਣ ਵਾਲਾ ਅਸੀਂ ਤਜਰਬਾ ਕਰਨਾ ਨਹੀਂ ਜਿਹੜਾ ਆਪਾਂ ਮੈਂ ਨੁਕਸਾਨ ਆਪਣਾ ਕਰ ਦਿੱਤਾ ਥੋੜੀ ਆਪਣੀ ਕੌਮ ਨੂੰ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰ ਦਿੱਤਾ ਹੁਣ ਉਹਦਾ ਨੁਕਸਾਨ ਕਿਸਾ ਕੀ ਹੋਇਆ ਆ 10 ਸਾਲ ਤੁਸੀਂ ਕਮਜ਼ੋਰ ਕਰ ਦਿੱਤਾ ਆ ਰਾਸ਼ਟਰੀ ਆਰਐਸਐਸ ਨੇ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਭੰਗ ਕਰਕੇ ਇੱਕ ਬਦਲ ਕੇ ਹੁਣ ਕੰਪਲੀਟ ਕਬਜ਼ਾ ਹ ਤੱਕ ਹਜ਼ੂਰ ਸਾਹਿਬ ਤੇ ਆਰਐਸਐਸ ਦਾ ਹੋ ਗਿਆ ਤੱਕ ਪਟਨਾ ਸਾਹਿਬ ਤੇ ਪੂਰਾ ਕੰਟਰੋਲ ਹਰ ਅਸੈਂਬਲੀ ਹੋ ਗਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੀ ਕਮੇਟੀ ਹਰ ਅਸੈਂਬਲੀ ਦੇ ਕੰਟਰੋਲ ਚ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਹੈ ਅੰਗਰੇਜ਼ਾਂ ਦੀ ਹਿੰਮਤ ਨਹੀਂ ਭਈ ਤੋੜਨ ਦੀ ਇਹਨਾਂ ਨੇ ਉਹ ਵੀ ਤੋੜ ਦਿੱਤੀ ਤੇ ਬੀਜੇਪੀ ਨੇ ਤੇ ਹਰਿਆਣਾ ਹੱਲਕ ਬਣਾਤਾ ਉੱਥੇ ਕੋਣ ਹੈ ਦਾਦੂ ਗੱਲ ਪ੍ਰਧਾਨਾ ਕੋਣ ਹੈ ਹਰ ਅਸੈਂਬਲੀ ਹੁਣ ਜਦੋਂ ਕਿਸਾਨ ਦੀ এডਿਕੇਸ਼ਨ ਹੋਈ ਕਿਸਾਨਾਂ ਦੀ ਲੜਾਈ ਲੜਦੇ ਸੀ ਪਾਉਡਰ ਸੀ ਕੀਤਾ ਸੀ ਹਰਿਆਣੇ ਦੇ ਗੁਰੂ ਘਰਾਂ 'ਚ ਪੁਲਸ ਦੇਣਦੀ ਸੀ ਜਿੱਥੇ ਸ਼ਾਨੂ ਦੇ ਆਪਣੇ ਕਿਸਾਨ ਪਹਿਲੇ ਹੁੰਦੇ ਸੀ ਹੁਣ ਪੁਲਸ ਦੇਣ ਲੱਗੀ ਕਿਉਂਕਿ ਉਹਨਾਂ ਦੇ ਕਬਜ਼ੇ ਫਿਰ ਕਿਦੋਂ ਜਾਗੋਗੇ ਹੁਣ ਜਿਹੜਾ ਆਉਂਦਾ ਮੈਂ ਪੰਥ ਹੈ ਮੈਂ ਪੰਥ ਹੈ ਜੇ ਆਪਣਾ ਪੰਥ ਨੂੰ ਨਹੀਂ ਪਛਾਣਦੇ ਫਿਰ ਨੁਕਸਾਨ ਥੋੜਾ ਹੀ ਹੋਣਾ ਸੋ ਮੈਂ ਜਿਹੜੀਆਂ ਗੱਲਾਂ ਚ ਕੀਤੀਆਂ ਮੈਂ ਸੋਚੋ ਜੇ ਤੁਸੀਂ ਜਿਹੜਾ ਆਉਂਦਾ ਹੁਣ ਕੀ ਭਾਈ ਮੋਹਕਮ ਸਿੰਘ ਨੂੰ ਤੁਸੀਂ ਪੰਦ ਕਹਿ ਸਕਦੇ ਹੋ ਸ਼ਕਤ ਤਾਂ ਹੈ ਲੱਗੂਗਾ پتہ ਨਹੀਂ ਇਹ ਤੋਂ ਵੱਡਾ ਪੰਦਕ ਨਹੀਂ ਪਿੱਛੇ ਏਜੰਸੀ ਦਾਦੂ ਸਿਮਰਜੀਤ ਸਿੰਘ ਮਾਨ ਮੈਂ ਆਪ ਗਿਆ ਸਿਮਰਜੀਤ ਸਿੰਘ ਮਾਨ ਦੇ ਹੱਥ ਉਹਦੇ ਘਰੇ ਗਿਆ ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ ਅਸੀਂ ਤੁਹਾਡਾ ਸਾਥ ਦੇ ਚੌਣੇ ਆ ਤੁਸੀਂ ਨਾ ਇੱਕੀ ਇਲਕਸ਼ ਲੜੋ ਤੁਸੀਂ ਭਾਈ ਰਾਜੂਆਂ ਨੇ ਮਸਪੋਰਟ ਕਰਦੀਏ ਬੀਬੀ ਨੂੰ ਕਹਿੰਦਾ ਮੈਂ ਨਹੀਂ ਪਰਵਾਹ ਕਰਦਾ ਮੈਂ ਲੜੂਗਾ ਤੁਸੀਂ ਜੇ ਲੜਨਾ ਲੈਣ ਤਾਂ ਹੁਣ ਕੀ ਕਰਦੇ ਆਪ ਸਿਮਰਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਹੈ ਜੀ ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਲੈ ਕੇ ਬਾਹਰ ਜਾਂਦੇ ਨੇ ਵੀਜ਼ਾ ਲੈਣ ਵੇਲੇ ਪੁੱਛੋ ਕਿੰਨੇ ਪੈਸੇ ਲੈਂਦਾ ਸਵਾ ਲੱਖ ਰੁਪਇਆ ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ ਉਹ ਬੰਦਾ ਤੁਸੀਂ ਪੰਥ ਕਿੰਨੇ ਹੋ ਪੰਜ ਵੀ ਦਿੱਤਾ ਪੈਸੇ ਉਹਨੇ ਦਾ ਆ ਆ ਜਿਹੜਾ ਦਮਦਮਾ ਰੱਖਿਆ ਹੈ ਆਪਣੀ ਰੋਜ਼ ਦੀ ਦੁਕਾਨ ਚਲਾਉਣ ਵਾਸਤੇ ਤੇ ਆਪਾਂ ਫਿਰ ਵੀ ਨਹੀਂ ਸਮਝੇ ਫਿਰ ਵੀ ਨਹੀਂ ਸਮਝਦੇ ਆਪਾਂ ਇਸ ਕਰਕੇ ਮੈਂ ਬੇਨਤੀ ਕਰਨਾ ਹੁਣ ਗਲਤੀ ਨਾ ਕਰਿਓ ਦੇਖੋ ਆਪਾਂ ਆਪਣੇ ਨੁਕਸਾਨ ਕਰਦਾਂਗੇ ਪੰਜਾਬ ਖੋਡਾ ਹੈ ਅਕਾਲੀਵਲ ਖੋਡਾ ਹੈ ਅਕਾਲੀ ਦੇ ਥੋੜੀ ਆਵਾਜ਼ ਹੈ ਫੌਜ ਹੈ ਗਰੀਬ ਦੀ ਆਵਾਜ਼ ਹੈ ਕਿਸਾਨੀ ਦੀ ਆਵਾਜ਼ ਹੈ ਅਕਾਲੀ ਦੇ ਕਮਜ਼ੋਰ ਕਰਤਾ ਫਿਰ ਥੋੜੇ ਉੱਤੋਂ ਹੀ ਡੱਪ ਜਾਣਗੇ ਹਲੇ ਤਾਂ ਬਾਰਡਰ ਤੇ ਬੰਦ ਸਿੱਟੇ ਸੀ ਨਹੀਂ ਤਾਂ ਤੁਹਾਨੂੰ ਘਰੋਂ ਕਢੀਸਣਗੇ ਸੋ ਜਿਹੜੀ ਮੈਂ ਭਾਈ ਅਮਰਕਪਾਲ ਬਾਰੇ ਸਵਾਲ ਪੁੱਛਿਆ ਤੁਸੀਂ ਵੀ ਪਿੰਡ ਚ ਸਵਾਲ ਪੁੱਛੋ ਜਿਹੜਾ ਤੁਹਾਨੂੰ ਪੁੱਛਣਾ ਹੈ ਉਹ ਇੰਨਾ ਪੁੱਛ ਲਿਓ ਕਿ ਭਾਈ ਸਾਹਿਬ ਦੱਸਿਓ ਹੈ ਕਿਥੋਂ ਉਹ ਆਇਆ ਇੱਕਦਮ ਕਿਵੇਂ ਇੱਥੇ ਹਾਂ ਜਿਹੜਾ ਬੰਦਾ ਇਹ ਜੀ ਗੱਲ ਕਰਦਾ ਹੋਇਆ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਪੁਲਿਸ ਤੇ ਇਹ ਤੇਰੀ ਵੱਡੀ ਗੱਲ ਮੈਨੂੰ ਮਾੜੀ ਲੱਗੀ ਇੱਕ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਤੁਸੀਂ ਥਾਣੇ ਚ ਲੈ ਜਾਓ ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੁਕਮ ਨੂੰ ਬਚਾਉਣ ਤੇ ਰੱਖਦੇ ਕੋਈ ਹਮਲਾ ਨਾ ਕਰੇ ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ ਯਾਰ ਇਹ ਕਿਹੜੀਆਂ ਚੀਜ਼ਾਂ ਤੁਹਾਡੇ ਕੋਲੋਂ ਦੀ ਟੱਪੀਆਂ ਖਾਤੋਂ ਨਿਕਲੀਆਂ ਆਪਾਂ ਜਜ਼ਬਾਤੀ ਇਕਦਮ ਹੋ ਜਾਣੇ ਆ ਤੇ ਨੁਕਸਾਨ ਆਪਣਾ ਕਰਾ ਦਿੰਨੇ ਆ ਇਸ ਕਰਕੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਹੈ ਆਪਣੀ ਪਾਰਟੀ ਨੂੰ ਵੀ ਬਚਾ ਲਓ ਪੰਜਾਬ ਵੀ ਬਚਾ ਲਓ ਕਿਉਂਕਿ ਆਪਣਾ ਘਰ ਆ ਬੱਕੇ ਇੱਥੋਂ ਜਾ ਨਹੀਂ ਸਕਦੇ ਕਿਥੇ ਜੇ ਤੁਸੀਂ ਸੋਚਦੇਂਗੇ ਇੱਥੇ ਕੋਈ ਹੋਰ ਕਿਤੇ ਚਲੇ ਜਾਵਾਂਗੇ ਕਿ ਕਿਤੇ ਨਹੀਂ ਜਾ ਸਕਦੇ ਇੱਥੇ ਰਹਿਣਾ ਇੱਥੇ ਹੀ ਟਿਕੜੇ ਹੋਣਾ ਆ ਖਾਲਸਾ ਕੌਮ ਦਾ ਘਰ ਹੈ ਇਸ ਘਰ ਵਿੱਚ ਆਪਾਂ ਤਕੜੇ ਦਾ ਨਾਂ ਮੰਗੇ ਜੇ ਥੋੜੀ ਪਾਰਟੀ ਕਾਲੀ ਦਲ ਤਕੜੀ ਹੋਗੀ ਤੇ ਮੇਰਾ ਵੀਰ ਮਿਰਸਾ ਸਿੰਘ ਬਲਟੋਆ ਦੇਖੋ ਲੜਾਈ ਲੜ ਰਿਹਾ ਹੈ ਆਪਣੀ ਪੰਦੀ ਜਿਵੇਂ ਆ ਲੜਦਾ ਖਾਲਸਾ ਪੰਥ ਵਾਸਤੇ ਬਹੁਤ ਕੱਟਾ ਹੈ ਇਹਨੂੰ ਵੋਟਾਂ ਪਾਓ ਮੈਨੂੰ ਪੂਰੀ ਆਸ ਹੈ ਤੁਸੀਂ ਉਹਨੂੰ ਦਿਦਾਉਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ